ਤੇ ਲਓ ਜੀ, ਦੂਸਰਾ ਕਾਰਨਰ ਜਿਹੜਾ ਆਪਣਾ ਲੱਗ ਚੁੱਕਿਆ ਤੇ ਇੱਕ ਕਾਰਨਰ ਬਣ ਚੁੱਕਿਆ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਹੋਰ ਨਵੇਂ ਸੂਟਾਂ ਦੇ ਨਾਲ ਮਿਲਾਂਗੇ, ਕਿਉਂਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੋ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਦਿਖਾਉਣੇ ਹੁੰਦੇ ਆ, ਹਨਾ। ਤੇ ਲਓ ਜੀ, ਇੱਕ ਆਪਣਾ ਜਿਹੜਾ ਸਵੇਰਾ ਪੌਂਚੇ ਵਰਕ ਆਪਾਂ ਕੀਤਾ, ਇੱਕ ਆਪਾਂ ਇਹ ਵਾਲਾ ਡਿਜ਼ਾਈਨ ਕਰਤਾ। ਤੇ ਲਓ ਜੀ, ਇਹ ਆਪਣੀ ਜਿਹੜੀ ਵੀਡੀਓ ਅੱਜ ਇੱਥੇ ਆਪਾਂ ਇਹਨੂੰ ਬੰਦ ਕਰਨ ਲੱਗੇ। ਕੱਲ੍ਹ ਨੂੰ ਇਸੇ ਸੂਟ ਤੋਂ ਕੰਟੀਨਿਊ ਕਰਾਂਗੇ, ਤੁਹਾਨੂੰ ਦਿਖਾਵਾਂਗੇ ਇਹਦਾ ਬਾਜੂ ਵਰਕ ਤੇ ਅੱਗੇ ਜਿਹੜਾ ਇਹਦਾ ਬਾਂਹ ਵਰਕ ਕਿੱਦਾਂ ਦਾ ਬਣਾਵਾਂਗੇ, ਹਨਾ। ਤੇ ਪ੍ਰੋਪਰ ਸੂਟ ਦੀ ਲੁੱਕ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਆਪਾਂ ਕਰਨ ਲੱਗੇ ਹਾਂ ਐਂਡ, ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਹਨਾ, ਨਵਾਂ ਜਿਹਾ ਹੋਰ ਵਰਕ ਲੈ ਕੇ, ਨਵਾਂ ਜਿਹਾ ਕੋਈ ਸਟੱਫ ਲੈ ਕੇ। ਤੇ ਉਮੀਦ ਕਰਦੇ ਹਾਂ ਇਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਦੱਸਿਆ ਕਰੋ। Thank you. ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ Harman boutique 188 ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਠੀਕ ਹੈ ਜੀ। ਲਓ ਜੀ, ਇਹ ਵਾਲਾ ਸੂਟ ਆਪਣਾ ਪ੍ਰੈਸ ਹੋ ਚੁੱਕਿਆ। ਦੇਖੋ, ਫਿਨਿਸ਼ਿੰਗ ਆਪਾਂ ਥੋੜ੍ਹੀ ਜਿਹੀ ਪ੍ਰੈਸ ਨਾਲ ਲਿਆਉਣਾ, ਜੋ ਵਲ ਪੈਂਦੇ ਆ ਹਨਾ ਸੂਟ ਦੇ ਵਿੱਚ, ਉਹ ਜਿਹੜੇ ਪ੍ਰੈਸ ਦੇ ਨਾਲ ਠੀਕ ਹੋ ਜਾਂਦੇ ਨੇ। ਤੇ ਲਓ ਜੀ, ਸੂਟ ਦੀ ਪੂਰੇ ਦੀ ਲੁੱਕ ਤੁਸੀਂ ਦੇਖ ਲਓ। ਕਾਫੀ ਸੂਟ ਬਣ ਚੁੱਕੇ ਨੇ ਤੇ ਪਰ ਇਹ 'ਚ ਥੋੜ੍ਹੇ ਜਿਹੇ ਸ਼ੇਡ ਆ ਜਿਹੜੇ ਵਧੀਆ ਬਹੁਤ ਉੱਠ ਕੇ ਆਏ ਨੇ। ਲਓ ਜੀ, ਕਿਉਂਕਿ ਕੱਲ੍ਹ ਜਦੋਂ ਆਪਾਂ ਹਾਫ ਜੀ ਵੀਡੀਓ ਪਾਈ ਸੀ, ਤੇ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਵਰਕ ਦੀਆਂ ਬਹੁਤ ਜ਼ਿਆਦਾ ਸ਼ੌਕੀਨ ਆ, ਉਹਨਾਂ ਦੇ ਇੱਕੋ ਹੀ ਕਮੈਂਟ ਹੁੰਦੇ ਆ, ਸੂਟ ਨੂੰ ਚੰਗੀ ਤਰ੍ਹਾਂ ਵਿਖਾਓ, ਵਿਛਾ ਕੇ ਦਿਖਾਓ, ਹਨਾ। ਤੇ ਲਓ ਜੀ, ਹੁਣ ਆਪਾਂ ਦੂਸਰਾ ਸੂਟ ਲਗਾਉਣ ਲੱਗੇ ਸੀ, ਉਹਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ, ਫਰੇਮ ਲੱਗ ਚੁੱਕਿਆ ਤੇ ਇਹ ਸੂਟ ਨੂੰ ਪ੍ਰੈਸ ਲਗਾ ਕੇ ਹਟੇ ਆ, ਬਸ ਇਹਨੂੰ ਹੁਣ ਜਿਹੜਾ ਪੈਕ ਕਰ ਦਾਂਗੇ। ਤੇ ਚਲੋ ਜੀ, ਇਹ ਸੂਟ ਲਓ ਜੀ, ਸਮਾਰ ਕੇ ਦੇਖ ਲਓ, ਫੇਰ ਕੰਪਲੇਂਟ ਨਾ ਕਰਿਓ ਵੀ ਸੂਟ ਹਨਾ ਪਤਾ ਨਹੀਂ ਲੱਗਿਆ। ਲਓ ਜੀ, ਬਾਂਹ ਵਰਕ ਹੈ, ਘੇਰਾ ਵਰਕ ਹੈ, ਠੀਕ ਹੈ ਜੀ। ਪੌਂਚਾ ਵੀ ਕਰਵਾ ਸਕਦੇ ਹੋ, ਪੌਂਚੇ ਤੇ ਕੋਈ ਵੀ ਫਲਾਵਰ ਜਿਹੜਾ ਬਣਵਾ ਸਕਦੇ ਹੋ। ਲਓ ਜੀ, ਇਹ ਆਪਣੀ ਪ੍ਰੋਪਰ ਸੂਟ ਦੀ ਇਸ ਦੀ ਲੁੱਕ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਵਾਲਾ ਸੂਟ। ਲਓ ਜੀ, ਇਹ ਆਪਾਂ ਉਹ ਵਾਲਾ ਜਿਹੜਾ ਬਹੁਤ ਵਾਇਰਲ ਵੀਡੀਓ ਚੱਲ ਰਹੀ ਹੈ ਹਨਾ, ਤੇ ਨਿੱਕੀ ਨਿੱਕੀ ਬੂਟੀ ਵਾਲੇ ਸੂਟ ਦੀ, ਉਹ ਵਾਲਾ ਸੂਟ ਬਣਾ ਕੇ ਇਹਨੂੰ ਤਿਆਰ ਕਰਨ ਲੱਗੇ ਆ। ਲਓ ਜੀ, ਨਿਸ਼ਾਨੀਆਂ ਪਹਿਲਾਂ ਇਹਨੂੰ ਪ੍ਰੈਸ ਲਗਾ ਕੇ ਦੇਖੋ ਹਨਾ, ਇਸ ਤਰ੍ਹਾਂ ਕਰੀਜਾਂ ਬਣਾ ਬਣਾ ਕੇ ਸਾਰੇ ਦੇ ਉੱਪਰ ਜਿਹੜੀਆਂ ਨਿਸ਼ਾਨੀਆਂ ਲਗਾਈਆਂ। ਤੇ ਹੁਣ ਜਿਹੜਾ ਆਪਾਂ ਫਰੇਮ ਲਗਾਇਆ, ਸਭ ਤੋਂ ਪਹਿਲਾਂ ਆਪਾਂ ਦੋ ਬੂਟੀ ਪਾਵਾਂਗੇ, ਫਿਰ ਪਾਵਾਂਗੇ ਉਹੀ ਤਿੰਨ, ਦੋ, ਤਿੰਨ, ਹਨਾ। ਤੇ ਇਸ ਤਰ੍ਹਾਂ ਸਾਰੀ ਫਰੰਟ ਜਿਹੜੀ ਆਪਾਂ ਇਹਦੀ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਬੂਟੀ ਵੀ ਆਪਣੀ ਲੱਗ ਚੁੱਕੀ ਹੈ ਮਸ਼ੀਨ ਤੇ। ਤੇ ਲਓ ਜੀ, ਬਹੁਤ ਹੀ ਸੋਹਣਾ ਲਵੈਂਡਰ ਜਿਹੀ ਸ਼ੇਡ ਦਾ ਸੂਟ ਰੈਡੀ ਕਰਨ ਲੱਗੇ ਹਾਂ। ਤੇ ਹੁਣ ਆਪਾਂ ਇਸ ਸੂਟ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਸੂਟ ਦੀ ਆਪਾਂ ਵੈਸੇ ਹੀ ਵੀਡੀਓ ਪਾਈ ਸੀ, ਹਲੇ ਬਣਾਇਆ ਨਹੀਂ ਸੀ, ਕਿਉਂਕਿ ਛੋਟੀ ਜਿਹੀ ਬੂਟੀ ਆ, ਪਰ ਸੂਟ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਤੇ ਆਪਾਂ ਵੀ ਇਹੀ ਸੂਟ ਅੱਜ ਬਣਾਉਣੇ ਆ। ਬਾਕੀ ਇਹਦੇ ਤੇ ਹੁਣ ਕਲਰ ਦੇਖਦੇ ਹਾਂ ਵੀ ਕਿਹੜੇ ਕਿਹੜੇ ਵਧੀਆ ਉੱਠਣਗੇ, ਹਨਾ। ਤੇ ਫਿਰ ਤੁਹਾਡੇ ਨਾਲ ਜਦੋਂ ਮਸ਼ੀਨ ਚੱਲ ਪਈ, ਫਿਰ ਅੱਗੇ ਦੀ ਵੀਡੀਓ ਕੰਟੀਨਿਊ ਕਰਦੇ ਹਾਂ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ, ਹਨਾ, ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਬਹੁਤ ਜ਼ਿਆਦਾ ਮੇਰੀਆਂ ਭੈਣਾਂ ਘੱਟ ਕਰਦੀਆਂ, ਇਸ ਲਈ ਲਾਈਕ ਜ਼ਰੂਰ ਕਰਿਆ ਕਰੋ ਜਦੋਂ ਵੀਡੀਓ ਦੇਖਦੇ ਹੁੰਦੇ ਆ, ਹਨਾ। ਤੇ ਚਲੋ ਜੀ, ਇੱਥੋਂ ਹੀ ਵੀਡੀਓ ਨੂੰ ਕੰਟੀਨਿਊ ਕਰਾਂਗੇ। ਕੇਰਾਂ ਮਸ਼ੀਨ ਚਲਾ ਲਈਏ ਤੇ ਫਰੇਮ ਫਰੂਮ ਲਗਾ ਦਈਏ, ਫਿਰ ਤੁਹਾਨੂੰ ਦਿਖਾਉਣੀ ਆ ਇਹਦਾ ਵਰਕ ਵੀ ਆਪਾਂ ਇਹ 'ਤੇ ਕਿਹੜਾ ਵਰਕ ਦੇ ਕੇ ਇਹਨੂੰ ਆਪਾਂ ਅੱਜ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਫਰੰਟ ਆ ਜਿਹੜੀ ਆਪਣੀ ਬਣਨੀ ਸ਼ੁਰੂ ਹੋ ਗਈ ਹੈ। ਤੇ ਆਪਾਂ ਦੇਖੋ ਸਭ ਤੋਂ ਪਹਿਲਾਂ ਦੋ ਦੋ ਫਲਾਵਰ ਪਾ ਕੇ ਜਿਹੜੇ ਉਹ ਕੰਪਲੀਟ ਕਰ ਦਾਂਗੇ। ਜਿਹੜੇ ਤਿੰਨ ਫਲਾਵਰ ਨੇ ਉਹ ਆਪਾਂ ਫਿਰ ਸਿੰਗਲ ਸਿੰਗਲ ਪਾਉਣੇ ਪੈਣਗੇ। ਦੋ ਫਲਾਵਰ ਜਿਹੜੇ ਇਸ ਤਰ੍ਹਾਂ ਇਕੱਠੇ ਪੈ ਜਾਂਦੇ ਆ, ਕਿਉਂਕਿ ਇਹ ਕਮ ਗੈਪ ਹੁੰਦਾ ਇਹਨਾਂ ਦੇ ਵਿੱਚ, ਹਨਾ। ਤੇ ਬਾਕੀ ਤਿੰਨ ਤਿੰਨ ਫਲਾਵਰ ਸਿੰਗਲ ਆਪਾਂ ਨੂੰ ਜਿਹੜਾ ਫਰੇਮ ਪੱਟ ਪੱਟ ਕੇ ਲਗਾਉਣਾ ਪਊਗਾ। ਲਓ ਜੀ, ਦੇਖੋ ਕਲਰ ਬਹੁਤ ਸੋਹਣਾ ਉੱਠ ਕੇ ਆਇਆ। ਆਪਾਂ ਇਹ 'ਤੇ ਗਾਜਰੀ ਸ਼ੇਡ ਜਿਹੜਾ ਪਾਇਆ ਤੇ ਆਪਾਂ ਇੱਕ ਪਾਇਆ ਡੇਕ ਹਰਾ ਤੇ ਇੱਕ ਆਪਾਂ ਪਾਇਆ ਇਹਦੇ ਵਿੱਚ ਇਹ ਵਾਲਾ ਗੋਲਡਨ ਕਲਰ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆਏ ਉੱਠ ਕੇ। ਲਓ ਜੀ, ਬਾਕੀ ਸੂਟਾਂ ਤੇ ਜਦੋਂ ਤੁਸੀਂ ਆਪਾਂ ਗੱਲ ਕਰਦੇ ਹਾਂ ਨਾ, ਸੂਟਾਂ ਦੀ ਜੇ ਆਪਣੀ ਕਲੈਕਸ਼ਨ ਸੋਹਣੀ ਹੋਊਗੀ ਹੈ ਨਾ, ਜਿਹੜਾ ਸਟੱਫ ਹੁੰਦਾ ਇਹਦਾ ਵੀ ਕਲਰ ਸੋਹਣਾ ਹੋਵੇ ਤੇ ਜਿਹੜੇ ਆਪਾਂ ਥਰੈਡ ਉਹਦੇ ਉੱਤੇ ਆਉਂਦੇ ਆ ਉਹਦੀ ਵੀ ਆਪਣੀ ਕਲੈਕਸ਼ਨ ਸੋਹਣੀ ਹੋਵੇ ਤਾਂ ਸੂਟ ਆਟੋਮੈਟਿਕ ਸੋਹਣੇ ਹੀ ਬਣ ਕੇ ਤਿਆਰ ਹੁੰਦੇ ਨੇ। ਆਪਾਂ ਹਰ ਇੱਕ ਚੀਜ਼ ਜਿਹੜੀ ਇਹ ਪੁੱਛ ਕੇ ਬਣਾਉਣੇ ਹੁੰਦੇ ਆ, ਹਨਾ। ਤੇ ਬਾਕੀ ਕੁਛ ਜਿਵੇਂ ਤੁਹਾਡੀ ਡਿਮਾਂਡ ਹੁੰਦੀ ਹੈ ਵੀ ਲਾਈਟ ਪਾਓ, ਡਾਰਕ ਪਾਓ, ਹਨਾ। ਤੇ ਲਓ ਜੀ, ਬਹੁਤ ਸੋਹਣੇ ਕਲਰ ਉੱਠ ਕੇ ਆਏ ਨੇ। ਤੇ ਬਸ ਆਪਣੇ ਫਿਰ ਹੁਣ ਤਿੰਨ ਤਿੰਨ ਜਿਹੜੇ ਫਲਾਵਰ ਉਹ ਪੈਣੇ ਸ਼ੁਰੂ ਹੋ ਜਾਣਗੇ। ਤੇ ਲਓ ਜੀ, ਸੂਟ ਆਪਣਾ ਜਿਹੜਾ ਨਿੱਕੀ ਬੂਟੀ ਵਾਲਾ ਇਹ ਵੀ ਬਣ ਕੇ ਤਿਆਰ ਹੈ। ਤੇ ਲਓ ਜੀ, ਲਾਸਟ ਫਰੇਮ ਸੀਗਾ ਆਪਣਾ ਤੇ ਇਹ ਆਪਣਾ ਜਿਹੜਾ ਬਾਂਹ ਦਾ ਡਿਜ਼ਾਈਨ ਤਿਆਰ ਕੀਤਾ। ਲਓ ਜੀ, ਬਹੁਤ ਸੋਹਣਾ ਸੂਟ ਸੀ ਲਵੈਂਡਰ ਜਿਹੀ ਸ਼ੇਡ ਦਾ। ਲਓ ਜੀ, ਦੂਰ ਤੋਂ ਕਰਕੇ ਦਿਖਾ ਦਿੰਨੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਰਕ ਦੀ। ਲਓ ਜੀ, 22 ਇੰਚ ਘੇਰਾ ਰੱਖ ਕੇ ਪੂਰੀ ਫਰੰਟ ਦੇ ਉੱਪਰ ਛੋਟੀ ਛੋਟੀ ਬੂਟੀ ਪਾ ਕੇ ਇਸ ਤਰ੍ਹਾਂ ਤਿਆਰ ਕੀਤਾ। ਲਓ ਜੀ, 41 ਇੰਚ ਇਹਦੀ ਲੰਬਾਈ ਸੀ, ਕਿਉਂਕਿ ਜਿਹੜੀ ਬੂਟੀ ਲੰਬਾਈ ਦੇ ਹਿਸਾਬ ਨਾਲ ਪੈਂਦੀ ਹੈ, ਜਿੰਨੀ ਕੁ ਅਗਲਾ ਨੀਵਾਂ ਸੂਟ ਪਾਉਂਦਾ ਜਾਂ ਉੱਚਾ, ਹੈ ਨਾ। ਤੇ ਲਓ ਜੀ, 3 2 3 ਦੇ ਕੇ ਆਪਾਂ ਜਿਹੜਾ ਸੂਟ ਤਿਆਰ ਕੀਤਾ। ਪੂਰੀ ਜਿਹੜੀ ਇਹਦੀ ਇਸ ਤਰ੍ਹਾਂ ਦੀ ਫਰੰਟ ਰੈਡੀ ਹੋਈ ਹੈ ਤੇ ਇਹ ਵਾਲਾ ਇਹਦਾ ਕਰਤਾ ਆਪਾਂ ਬਾਂਹ ਵਰਕ। ਲਓ ਜੀ, ਬਾਂਹ ਤੇ ਆਪਾਂ 3 2 3 ਫਲਾਵਰ ਨਹੀਂ ਪਾਏ, ਉਹਨਾਂ ਨੇ ਕਿਹਾ ਸੀ ਵੀ ਦੋ ਪਾ ਕੇ ਤੇ ਇੱਕ ਫਲਾਵਰ ਜਿਹੜਾ ਉੱਪਰ ਪਾ ਦਿਓ। ਇਸ ਤਰ੍ਹਾਂ ਜਿਹੜੀ ਇਹਦੀ ਬਾਂਹ ਤਿਆਰ ਕਰਿਓ। ਲਓ ਜੀ, ਬਹੁਤ ਸੋਹਣੇ ਰੰਗ ਉੱਠ ਕੇ ਆਏ ਨੇ। ਤੇ ਲਓ ਜੀ, ਹੁਣ ਫਰੇਮ ਤੋਂ ਇਹਨੂੰ ਲੱਗਿਆ ਉਤਾਰਨ। ਤੇ ਹੁਣ ਜਿਹੜਾ ਆਪਣਾ ਲੱਗੂਗਾ ਮਾਸਟਰ ਸ਼ੇਡ ਦਾ ਸੂਟ ਜੀ, ਇਹ ਤੁਹਾਨੂੰ ਦਿਖਾ ਦਈਏ। ਤੇ ਇਹ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਕਰਾਂਗੇ। ਤੇ ਇਹ ਤਿੰਨ ਤੋਂ ਚਾਰ ਸੂਟ ਨੇ ਇੱਕ ਕਸਟਮਰ ਦੇ, ਜੋ ਕਿ ਕੱਲ੍ਹ ਤੱਕ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਇਹਦੇ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਦੇਵਾਂਗੇ, ਜੋ ਕਿ ਪਹਿਲਾਂ ਵੀ ਆਪਾਂ ਕਾਫੀ ਸਾਰੇ ਸੂਟ ਬਣਾ ਚੁੱਕੇ ਹਾਂ, ਕਿਉਂਕਿ ਜਿਹੜੇ ਆਪਣੇ ਕਸਟਮਰ ਨੇ ਆਪਣੀਆਂ ਵੀਡੀਓ ਦੇਖ ਕੇ ਵਾਰ-ਵਾਰ ਉਹੀ ਵਰਕ ਦੀ ਮੰਗ ਕਰਦੇ ਨੇ। ਤੇ ਲਓ ਜੀ, ਇਹ ਤੇ ਸਵੇਰੇ ਜੀ ਆਪਾਂ ਬਹੁਤ ਹੀ ਪਿਆਰਾ ਜਿਹਾ ਤਿੰਨ ਫਲਾਵਰਾਂ ਵਾਲਾ ਡਿਜ਼ਾਈਨ ਬਣਾਵਾਂਗੇ ਤੇ ਇਹ ਵੀਡੀਓ ਆਪਣੀ ਕੱਲ੍ਹ ਨੂੰ ਆਊਗੀ। ਤੇ ਲਓ ਜੀ, ਇਹ ਦੋ ਸੂਟ ਜਿਹੜੇ ਕੰਪਲੀਟ ਹੋ ਚੁੱਕੇ ਨੇ। ਤੇ ਆਪਣੇ ਤੁਹਾਨੂੰ ਦਿੱਤੇ ਹੋਏ ਵਰਕ ਜਿਹੜੇ ਦਿਖਾਉਣੇ ਆ, ਕਿੱਦਾਂ ਦੇ ਲੱਗਦੇ ਆ, ਜ਼ਰੂਰ ਦੱਸਿਆ ਕਰੋ ਵੀਡੀਓ ਦੇ ਵਿੱਚ, ਨਾ, ਕਿਉਂਕਿ ਲਾਈਕ ਤੁਸੀਂ ਬਹੁਤ ਜ਼ਿਆਦਾ ਘੱਟ ਕਰਦੇ ਹੋ, ਹਨਾ। ਬਹੁਤ ਮਿਹਨਤ ਨਾਲ ਤੁਹਾਡੇ ਲਈ ਆਪਾਂ ਇੱਕ ਵੀਡੀਓ ਬਣਾਉਂਦੇ ਆ ਪੂਰੇ ਸੂਟ ਦੀ, ਤਾਂ ਜੋ ਤੁਹਾਨੂੰ ਹਰ ਇੱਕ ਵਰਕ ਦਾ ਪ੍ਰੋਪਰ ਪਤਾ ਲੱਗ ਸਕੇ। ਇਸ ਲਈ ਲਾਈਕ ਜ਼ਰੂਰ ਕਰਿਆ ਕਰੋ, ਹਨਾ, ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਕੋਈ ਹੋਰ ਵਰਕ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਤਾਂ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, thank you.